ਹਰਬੰਸ ਕੌਰ।
ਕਿਹੜਾ ਪਿੰਡ ਹੈ?
ਅਟਾਲਾ ਜੀ।
ਕੀ ਕਹਿਣਾ ਚਾਹੁੰਦੇ ਬੈਂਕ ਤੇ?
ਅਸੀਂ ਬੈਂਕ 'ਚ ਆਏ ਸੀ ਜੀ, ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ। ਹੁਣ ਕਹਿੰਦੇ ਵੀ ਕੱਲ ਨੂੰ ਮਿਲਣਗੇ, ਅੱਜ ਨਹੀਂ ਮਿਲਣੇ ਹੈਗੇ।
ਹੋਰ ਕੀ ਸਮੱਸਿਆ ਆ ਰਹੀ ਹੈ ਬੈਂਕ?
ਸਮੱਸਿਆ ਹੁਣ ਦੇਖ ਲਓ ਤੁਸੀਂ, ਨਾ ਪੱਖੇ ਆ ਨਾ ਪਾਣੀ ਆ, ਬੁਰਾ ਹਾਲ ਆ ਇੱਥੇ, ਨਾ ਏਸੀ ਚੱਲਦਾ।
ਅੰਦਰ ਕਿੰਨਾ ਕੁ ਰਸ਼ ਹੈ ਇਸ ਟਾਈਮ?
ਰਸ਼ ਬਹੁਤ ਆ, ਦੋ ਤਿੰਨ ਸੌ ਬੰਦਾ ਹੋਊਗਾ।
ਕਦੇ ਕੇ ਬੈਠੇ ਹੋ ਤੁਸੀਂ?
ਅਸੀਂ ਕੱਦੇ ਬੈਠੇ ਹਾਂ ਵੀਰ ਜੀ।
ਗਰਮੀ ਲੱਗ ਰਹੀ ਹੈ?
ਗਰਮੀ ਤਾਂ ਲੱਗਦੀ ਹੈ, ਹੁਣ ਗਰਮੀ ਮਾਰੇ ਬਾਹਰ ਨਿਕਲੇ ਆ।
ਪਾਣੀ ਮਿਲਿਆ ਜੀ?
ਆ, ਪਾਣੀ ਪੀਣਾ, ਹੋਰ ਪਾਣੀ ਦਾ ਤਰਸੇ ਪਏ ਆ। ਹਾਂ, ਟੂਟੀ ਤੋਂ ਪੀਵਾਂਗੇ ਹੁਣ, ਹੋਰ ਕੀ ਕਰਨਾ।
ਅੰਦਰ ਪ੍ਰਬੰਧ ਹੈ ਨਹੀਂ?
ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ।
ਕੀ ਨਾ ਜੀ?
ਮੈਨੂੰ ਪਵਿੱਤਰ ਸਿੰਘ ਜੀ।
ਅਹ ਕੀ ਮਸਲਾ ਕੀ ਤੁਸੀਂ ਬੈਂਕ ਬਾਰੇ?
ਮਸਲਾ ਹੈ ਜੀ, ਬੈਂਕ ਦੇ ਵਿੱਚ ਆਇਆ, ਇੱਕ ਤਾਂ ਜਿਹੜੀ ਮਤਲਬ ਪੇਮੈਂਟ ਹੋਈ ਉਹ ਬੜੀ ਲੇਟ ਹੋਈ ਆ। ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਿਨ ਬਾਥਰੂਮ, ਕੋਈ ਵੀ ਇਹਦੇ ਆਪਣਾ ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ। ਜਿਹੜੇ ਜ਼ਿਮੀਦਾਰ ਨੇ, ਘੱਟੋ ਘੱਟ ਸੌ ਡੇਢ ਸੌ ਜ਼ਿਮੀਦਾਰ ਅੰਦਰ, ਬੈਂਕ 'ਚ ਹੁਮਸ ਬਹੁਤ ਆ। ਇਹਦੇ ਨਾਲ ਕੋਈ ਸਾਹ ਦਾ ਮਰੀਜ਼ ਆ ਬੰਦਾ, ਉਹ ਮਰ ਸਕਦਾ, ਉਹਨੂੰ ਅਟੈਕ ਆ ਸਕਦਾ ਜਾਂ ਕੋਈ ਹਾਰਟ ਦਾ। ਬਜ਼ੁਰਗ ਆਉਂਦੇ ਨੇ ਇੱਥੇ ਔਰ ਜ਼ਿਮੀਦਾਰ ਬੜੇ ਪਰੇਸ਼ਾਨ ਨੇ ਇਹ ਗੱਲ ਤੋਂ।
ਏਸੀ ਵੀ ਨਹੀਂ ਚੱਲ ਰਿਹਾ?
ਨਹੀਂ, ਬਿਲਕੁਲ ਨਹੀਂ।
ਬੈਂਕ ਕਿਹੜੀ ਹੈ ਜੀ?
ਇਹ ਇਹ ਹੈਗੀ ਆ ਸੈਂਟਰਲ ਕੋਆਪਰੇਟਿਵ ਬੈਂਕ ਹੈ ਜੀ।
ਤੁਸੀਂ ਇਹਦੀ ਸ਼ਿਕਾਇਤ ਕੀਤੀ ਹੋਣੀ ਜਦੋਂ?
ਮੈਨੇਜਰ ਦਾ ਪਤਾ ਹੀ ਹੈ ਜਾਂ ਉੱਥੇ ਲੋਕ ਕਹਿੰਦੇ ਨੇ ਰੌਲਾ ਪੈਂਦਾ ਬਹੁਤ ਜ਼ਿਆਦਾ।
ਕਿਸੇ ਨਾਲ ਹੋਰ ਗੱਲ ਹੋ ਰਹੀ ਬੈਂਕ ਅਧਿਕਾਰੀ?
ਹਾਂ, ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਆਪ ਵੀ, ਦੱਸੋ ਜੀ ਇਹਦਾ ਹੱਲ ਕੀ।
ਕਹਿਣਾ ਕੀ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਇੱਥੇ ਪ੍ਰਬੰਧ ਪੂਰਾ ਹੋਣਾ ਚਾਹੀਦਾ, ਪੱਖੇ ਹੋਣੇ ਚਾਹੀਦੇ ਨੇ, ਏਸੀ ਹੋਣੇ ਚਾਹੀਦੇ ਨੇ। ਜ਼ਿਮੀਦਾਰ ਚਲੋ ਵਿਆਜ ਦੇ ਰਿਹਾ, ਪੇਮੈਂਟਾਂ ਕਰ ਰਿਹਾ, ਜ਼ਿਮੀਦਾਰ ਦੀ ਸਹੂਲਤ ਲਈ ਇੱਥੇ ਹੋਣਾ ਚਾਹੀਦਾ ਸਭ ਕੁਝ।
ਪਹਿਲਾਂ ਪਹਿਲਾਂ ਵੀ ਹੈ, ਉਦੋਂ ਵੀ ਇਸ ਤਰ੍ਹਾਂ ਦੀ, ਅੱਜ ਇਹ ਦੇਖਣ ਨੂੰ?
ਨਹੀਂ, ਅਸੀਂ ਤਾਂ ਪਹਿਲਾਂ ਸੀਜ਼ਨ ਆ ਦੇਖਿਆ।
ਕੀ ਨਾਂ ਜੀ?
ਹਾਂਜੀ, ਸੁਖਦੀਪ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਬੋਹਾਪੁਰ ਜੀ।
ਅਹ ਕੀ ਮਸਲਾ ਕੀ ਹੈ?
ਮਸਲਾ ਸਰ ਤੁਸੀਂ ਦੇਖ ਹੀ ਸਕਦੇ ਹੋ, ਕੋਈ ਏਸੀ ਨਹੀਂ ਚੱਲ ਰਿਹਾ, ਕੋਈ ਪੱਖਾ ਨਹੀਂ ਚੱਲ ਰਿਹਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ, ਤੇ ਉਹ ਗਰਮੀ ਨਾਲ ਪਰੇਸ਼ਾਨ ਨੇ ਜੀ।
ਤੁਸੀਂ ਇਹਦੇ ਬਾਰੇ ਬੈਂਕ ਅਧਿਕਾਰੀ ਨਾਲ ਗੱਲ ਕੀਤੀ ਹੈ?
ਨਹੀਂ, ਕਰੀ ਤਾਂ ਨਹੀਂ, ਸਿਕਿਉਰਿਟੀ ਗਾਰਡ ਨਾਲ ਕਰੀ ਸੀਗੀ, ਉਹ ਸਿਰਫ ਇੱਕ ਗੇ- ਗੇਟ ਖੋਲਿਆ ਜ਼ਰੂਰ ਜੀ।
ਲਾਈਟ ਹੈਗੀ ਹੈ?
ਲਾਈਟ ਹੈਗੀ ਆ ਜੀ।
ਤੇ ਕੀ ਕਾਰਨ ਸਾਹਿਬ ਬੰਦ ਹੋਣ ਦਾ ਇਹਦੇ ਪਿੱਛੇ?
ਇਹਨੂੰ ਖਰਾਬੀ ਆ ਨਾ ਜੀ, ਕ- ਕਰਵਾ ਨਹੀਂ ਰਹੇ, ਪਤਾ ਵੀ ਸੀਜ਼ਨ ਆ ਰਿਹਾ ਜੀ, ਜ਼ਿਮੀਂਦਾਰਾਂ ਨੇ ਬੈਂਕ ਦੇ ਲੈਣ ਦੇਣ ਕਰਨਾ ਜੀ।
ਹਰ ਸਾਲ ਇਹ ਸੀ ਧਾਨ ਦੀ ਆਂਦੀ ਵੀ ਜ਼ਿਮੀਂਦਾਰ ਹਰ ਸਾਲ ਇਹ-
ਹਰ ਸਾਲ ਇਹ ਹੁੰਦੇ ਨੇ। ਪਾਣੀ ਦਾ ਪ੍ਰਬੰਧ ਪਹਿਲਾਂ ਵੀ ਨਹੀਂ ਸੀਗਾ ਜੀ ਤੇ ਹੁਣ ਵੀ ਨਹੀਂ ਹੈਗਾ, ਦੇਖ ਲਓ ਤੁਸੀਂ ਜਾ ਕੇ।
ਲਗਾਤਾਰ ਸਮੱਸਿਆ ਆ ਰਹੀ ਹੈ।
ਹਾਂਜੀ, ਆ ਰਹੀ ਆ ਜੀ। ਪੱਖੇ, ਜਿੰਨੇ ਵੀ ਪੱਖੇ ਨੇ ਜੀ, ਐਡੀ ਵੱਡੀ ਬੈਂਕ ਆ, ਤਿੰਨ ਪੱਖੇ ਚੱਲ ਰਹੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਲੱਗੇ?
ਅਸੀਂ ਇਹ ਕਹਿੰਦੇ ਆ ਵੀ ਮਤਲਬ ਏਸੀ ਚੱਲਣ ਜੀ, ਪੱਖੇ ਚੱਲਣ ਜੀ, ਕੋਈ ਅਹ, ਕਿਸਾਨਾਂ ਨੂੰ ਦਿੱਕਤ ਨਾ ਆਵੇ ਜੀ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਕਿੰਨਾ ਕੁ ਜ਼ਿਮੀਂਦਾਰ ਉੱਧਰ ਇਸ ਟਾਈਮ?
ਹੈਗਾ ਜੀ ਘੱਟੋ ਘੱਟ ਦੋ ਸੌ ਡੇਢ ਗੇੜ ਹੈਗਾ ਜੀ, ਡੇਢ ਸੌ।
ਕਿਆ ਮਾਹੌਲ ਕਿਆ ਜਾਂਦਾ?
ਮਾਹੌਲ ਤੁਸੀਂ ਦੇਖ ਹੀ ਲਿਆ, ਗਰਮੀ ਕਿੰਨੀ ਆ ਜੀ, ਹੁਮਸ ਕਿੰਨੀ ਆ ਜੀ।
ਕੀ ਨਾ ਜੀ?
ਖੁਸ਼ਪ੍ਰੀਤ ਸਿੰਘ ਜੀ।
ਡੈਫੀਨੇਸ਼ਨ ਕੀ ਤੁਹਾਡੀ?
ਬ੍ਰਾਂਚ ਮੈਨੇਜਰ ਬੀਓ ਸਮਰਾਲਾ।
ਜ਼ਿਮੀਂਦਾਰਾਂ ਦਾ ਫੋਨ ਆਇਆ ਕਿ ਉਹ ਬੰਦੇ ਜਿਹੜੇ ਲਾਈਟ ਨੂੰ ਲੈ ਕੇ ਪੱਖੇ ਨਹੀਂ ਚੱਲਦੇ, ਏਸੀ ਨਹੀਂ ਚੱਲਦੇ, ਪਾਣੀ ਨਹੀਂ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ। ਹਾਂ ਸਰ, ਸਾਰਾ ਕੁਝ ਚੱਲਦਾ, ਪਾਣੀ ਦਾ ਖਾਸ ਪ੍ਰਬੰਧ ਆ। ਜਿਹੜੇ ਵੀ ਜ਼ਿਮੀਂਦਾਰ ਨੇ ਪਾਣੀ ਪੀਣਾ, ਸਾਡੇ ਤੋਂ ਮੰਗ ਲਵੇ, ਸਾਡੇ ਕੋਲ ਸਟਾਫ ਮੁਹੱਈਆ ਸੀ, ਉਹਨਾਂ ਨੂੰ ਪਹੁੰਚਦਾ ਕਰਾਂਗੇ ਜੀ।
ਪਰ ਅਸੀਂ ਹੁਣ ਦੇਖਿਆ ਜੀ, ਤੁਹਾਡਾ ਵਾਟਰ ਕੂਲਰ 'ਚ ਪਾਣੀ ਹੈ ਨਹੀਂ ਕਿ ਠੰਡਾ ਪਾਣੀ।
ਨਹੀਂ, ਵਾਟਰ ਸਾਡਾ ਜੀ ਅੰਦਰ ਕੂਲਰ ਲੱਗਿਆ ਹੋਇਆ।
ਉਹ ਜ਼ਿਮੀਂਦਾਰਾਂ ਵਾਸਤੇ ਕਹਿ ਰਹੇ ਆ ਜੀ, ਪੱਖੇ ਨਹੀਂ ਚੱਲਦੇ ਪਏ,
ਨਹੀਂ ਸਰ, ਜ਼ਿਮੀਂਦਾਰਾਂ ਦੇ ਪੱਖੇ ਚ ਸਰ, ਪੱਖੇ ਵੀ ਚ- ਇੱਕ ਦੋ ਪੱਖੇ ਖਰਾਬ ਨੇ ਸਰ, ਮੈਂ ਤੁਹਾਡੀ ਨਾਲ ਸਹਿਮਤ ਹਾਂ, ਪਰ ਏਸੀ ਚੱਲਦੇ ਆ।
ਨਹੀਂ ਚੱਲਦੇ, ਕੀ
ਲੋਕਾਂ ਦਾ ਅੱਧ ਗੱਲ ਤਾਂ ਸੁਣ ਲਓ ਜੀ ਸਰ, ਲੋਕਾਂ ਦਾ ਹੁੰਮਸ ਇੰਨਾ ਕਿ ਬੰਦੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ।
ਪਰ ਕਿਸੇ ਵੀ ਇੱਕ ਚੱਲਦਾ ਪਿਆ।
ਕੱਲ ਤੋਂ ਬਾਰੀਆਂ ਸੁਸਾਇਟੀਆਂ ਨੇ ਬੰਦ ਦਿੱਤੀਆਂ ਜਾਣਗੀਆਂ ਜੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ।
ਪਰ ਅੱਜ ਅੱਜ ਦੀ ਜੋ ਸਮੱਸਿਆ ਇਹਨਾਂ ਜ਼ਿਮੀਂਦਾਰ ਤੇ ਜੋ ਬਜ਼ੁਰਗ ਨੇ ਉਰੇ, ਕਿਸੇ ਨੂੰ ਕੋਈ ਪ੍ਰੋਬਲਮ ਆ ਗਈ ਕਿਸੇ ਨੂੰ,
ਉਹ ਅੱਜ ਸਰ ਮੈਂ ਸਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀਰੇ, ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਕੱਲ ਤੋਂ ਅੱਜ ਸੁਸਾਇਟੀਆਂ ਨੇ ਇੱਕ ਦਮੇ ਰਸ਼ ਕਰਤਾ, ਸਾਰੇ ਸੈਕਟਰੀ ਆ ਗਏ, ਕਿਉਂਕਿ ਹੱਦ ਕਰਦੇ ਥੋੜੇ ਜਿਹੀ ਮਤਲਬ ਹੋ ਗਏ ਸੀ ਲੇਟ, ਉਹਦੇ ਕਰਕੇ ਹੀ ਸਾਰੀਆਂ ਸਾਡੀਆਂ ਇਕੱਠੀਆਂ ਹੋਣ ਨਾਲ ਇੱਥੇ ਚੌਵੀ ਐਗਰੀਕਲਚਰ ਸੁਸਾਇਟੀਆਂ ਲੱਗਦੀਆਂ ਨੇ, ਜਿਹਦਾ ਘੱਟੋ ਘੱਟ ਜੀ ਪੰਜ ਛੇ ਹਜ਼ਾਰ ਮੈਂਬਰ ਆ। ਦੇਖੋ ਤੁਸੀਂ, ਪੰਜਾਬ ਦੀ ਸਭ ਤੋਂ ਵੱਡੀ ਬ੍ਰਾਂਚ ਹੈ ਜੀ ਸਮਰਾਲਾ ਬ੍ਰਾਂਚ ਆ, ਇੱਥੇ ਸਾਰਿਆਂ ਨਾਲੋਂ ਵੱਧ ਮੈਂਬਰ ਨੇ। ਇਹ ਸਾਰੇ ਸੈਕਟਰੀ ਸਾਹਿਬ ਬੈਠੇ ਨੇ, ਇਹਨਾਂ ਤੋਂ ਪੁੱਛ ਲਓ।
ਪਰ ਇਹਨਾਂ ਨੂੰ ਡੇ ਵਾਈਜ਼ ਕਿਉਂ ਨਹੀਂ ਬੁਲਾਇਆ ਜਾ ਰਿਹਾ, ਇਕੱਠਾ ਕਿਉਂ ਕੀਤਾ ਗਿਆ?
ਇਹ ਅੱਜ ਹੀ ਇਹਨਾਂ ਦਾ ਡਿਸੀਜਨ ਲਿਆ ਜੀ, ਕੱਲ ਤੋਂ ਡੇ ਵਾਈਜ਼ ਹੋ ਜਾਊਗਾ। ਕੋਈ ਸੀ ਵੀ ਜ਼ਿਮੀਂਦਾਰ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ, ਨਾ ਏਸੀ ਠੰਡਾ ਠੰਡ ਦੇ ਵਿੱਚ ਰਹਿਣਗੇ। ਹਾਂ, ਮੇਰੇ ਕੋਲ ਤਿੰਨ ਚਾਰ ਜ਼ਿਮੀਂਦਾਰ ਆਏ ਨੇ, ਮੈਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਕਾਪੀਆਂ ਕੱਢਤੀਆਂ, ਉਹ ਲੈ ਕੇ ਚਲੇ ਗਏ।
ਤੇ ਇੱਥੇ ਇੱਕ ਮਾਤਾ ਜੀ ਵੀ ਮਿਲੇ ਨੇ, ਜਿਹਨਾਂ ਨੇ ਕਿਹਾ ਸਾਨੂੰ ਅੱਜ ਗਿਆਰਾਂ ਵਜੇ ਬੁਲਾਇਆ ਸੀ, ਪਰ ਫਿਰ ਅੱਜ ਮੈਨੂੰ ਕੱਲ੍ਹ ਭੇਜਿਆ ਜਾ ਰਿਹਾ, ਕੀ ਕਾਰਨ ਹੈ?
ਕਿਹੜੇ ਮਾਤਾ ਜੀ? ਮੇਰੇ ਕੋਲ ਤਾਂ ਕੋਈ ਕੋਈ ਨਹੀਂ ਆਇਆ, ਪਹੁੰਚਦੇ ਕਰੋ ਜੀ ਮੇਰੇ ਤੱਕ ਉਹਨਾਂ ਨੂੰ।
ਬਾਹਰ ਬੈਠੇ ਤੇ ਹੁਣ ਕੀ ਕਹਿੰਦੇ, ਤੁਹਾਡੇ ਕੋਲ ਸਾਰੇ ਪ੍ਰਬੰਧ ਪੁਖਤਾ ਨੇ ਜੀ?
ਹਾਂਜੀ ਹਾਂਜੀ, ਅਸੀਂ ਸਾਰੇ ਪ੍ਰਬੰਧ ਕੱਲ ਤੋਂ ਅਸੀਂ ਵਾਰੀ ਵਰਦੇ ਨੇ। ਅੱਜ ਤਾਂ ਥੋੜਾ ਜ਼ਿਮੀਂਦਾਰ ਦਾ ਅਚਾਨਕ ਸਾਈਡੀਆਂ ਦੇ ਐਮਸੀਐਲ ਪਾਸ ਹੋਣ ਦੇ ਨਾਲ ਹੀ ਇਕੱਠਾ ਰਸ਼ ਪੈ ਗਿਆ। ਇਹ ਸੈਕਟਰੀ ਸਾਹਿਬ ਬੈਠੇ, ਇਹਨਾਂ ਤੋਂ ਵੀ ਪੁੱਛ ਲਓ, ਕੱਲ ਤੋਂ ਪੁਖਤਾ ਪ੍ਰਬੰਧ ਹੋਣਗੇ ਜੀ ਇਸ ਸੰਬੰਧ।
ਠੀਕ ਹੈ।